ਦੁਨੀਆ ਵਿੱਚ ਵੇਖਣ ਲਈ ਅਤੇ ਤਜਰਬਾ ਹਾਸਲ ਕਰਨ ਲਈ ਇੱਕ ਤੋਂ ਵੱਧ ਇੱਕ ਨਿਵੇਕਲੀਆਂ ਥਾਵਾਂ ਮੌਜੂਦ ਨੇ, ਪਰ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੇ ਸ਼ਹਿਰ ਬਾਰੇ ਦੱਸਣ ਜਾ ਰਹੇ ਹਾਂ ਅਤੇ ਉਸ ਸ਼ਹਿਰ ਵਿੱਚ ਬਣੇ ਇੱਕ ਖੇਡ ਸਟੇਡੀਅਮ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਪੂਰੀ ਦੁਨੀਆ ਦਾ ਸਭ ਤੋਂ ਉਚਾਈ ਉੱਤੇ ਸਥਿਤ ਖੇਡ ਸਟੇਡੀਅਮ ਮੰਨਿਆ ਜਾਂਦਾ ਹੈ, ਜਿੱਥੇ ਖੇਡਣ ਲੱਗਿਆਂ ਖਿਡਾਰੀਆਂ ਨੂੰ ਵੀ ਇੱਕ ਨਿਵੇਕਲੇ ਕਿਸਮ ਦਾ ਤਜਰਬਾ ਹੁੰਦਾ ਹੈ। ਸਾਹ ਵੀ ਜ਼ਿਆਦਾ ਚੜ੍ਹਦਾ ਹੈ ਅਤੇ ਮੌਸਮ ਵਿੱਚ ਵੀ ਬਦਲਾਅ ਮਹਿਸੂਸ ਹੋਣ ਲੱਗਦਾ ਹੈ, ਕਿਉਂਕਿ ਇਹ ਖੇਡ ਸਟੇਡੀਅਮ ਦੁਨੀਆ ਦੀ ਸਭ ਤੋਂ ਉਚਾਈ ਵਾਲੀ ਥਾਂ ਉੱਤੇ ਬਣਿਆ ਹੋਇਆ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਕਿਹੜਾ ਹੈ ਇਹ ਖੇਡ ਸਟੇਡੀਅਮ, ਕਿਹੜੇ ਦੇਸ਼ ਵਿੱਚ ਬਣਿਆ ਹੋਇਆ ਹੈ ਅਤੇ ਸਮੁੰਦਰੀ ਸਤ੍ਹਾ ਤੋਂ ਕਿੰਨੀ ਉੱਚੀ ਜਗ੍ਹਾ ਉੱਤੇ ਇਹ ਸਟੇਡੀਅਮ ਸਥਿਤ ਹੈ। ਦੁਨੀਆ ਦੇ ਇਸ ਸਭ ਤੋਂ ਉਚਾਈ ਵਾਲੇ ਸਟੇਡੀਅਮ ਨੂੰ ਵੇਖਣ ਲਈ ਸਾਨੂੰ ਦੱਖਣੀ ਅਮਰੀਕਾ ਮਹਾਂਦੀਪ ਦੇ ਦੇਸ਼ ਬੋਲੀਵੀਆ ਵੱਲ ਰੁਖ ਕਰਨਾ ਪੈਂਦਾ ਹੈ, ਜਿੱਥੇ ਦੇ ਸ਼ਹਿਰ ਲਾ ਪਾਜ਼ ਵਿਖੇ ਇੱਕ ਸਟੇਡੀਅਮ ਹੈ ਜਿਸ ਦਾ ਨਾਂ ਹੈ ਸਟੈਡੀਓ ਹਰਨਾਂਡੋ ਸਿਲੈਸ, ਜੋ ਕਿ ਇਸ ਦੇਸ਼ ਬੋਲੀਵੀਆ ਦਾ ਸਭ ਤੋਂ ਵੱਡਾ ਸਟੇਡੀਅਮ ਹੈ, ਪਰ ਇਸ ਨੂੰ ਉਹਨਾਂ ਸਭ ਤੋਂ ਉੱਚੀ ਥਾਂ ਉੱਤੇ ਜਾ ਕੇ ਬਣਾਇਆ ਹੈ। ਇਸ ਸਟੇਡੀਅਮ ਵਿੱਚ ਇਕਤਾਲੀ ਹਜ਼ਾਰ ਇੱਕ ਸੌ ਤਰਤਾਲੀ ਲੋਕਾਂ ਦੇ ਬੈਠਣ ਦੀ ਸਮਰੱਥਾ ਹੈ ਅਤੇ ਆਮ ਤੌਰ 'ਤੇ ਉਹ ਲੋਕ ਮੈਚ ਵੇਖਣ ਆਉਂਦੇ ਨੇ ਜੋ ਇਸ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਵਸਦੇ ਨੇ, ਭਾਵ ਉਹਨਾਂ ਨੂੰ ਇੱਥੇ ਆਉਣ ਲੱਗਿਆਂ ਕੁਝ ਜ਼ਿਆਦਾ ਫਰਕ ਮਹਿਸੂਸ ਨਹੀਂ ਹੁੰਦਾ, ਕਿਉਂਕਿ ਉਹ ਇਸ ਮਾਹੌਲ ਦੇ ਆਦੀ ਨੇ। ਇਸ ਸਟੇਡੀਅਮ ਦੀ ਖਾਸ ਗੱਲ ਇਹ ਹੈ ਕਿ ਇਹ ਸਮੁੰਦਰੀ ਤੱਟ ਤੋਂ ਜਾਂ ਸਮੁੰਦਰੀ ਸਤ੍ਹਾ ਤੋਂ ਤਿੰਨ ਹਜ਼ਾਰ ਛੇ ਸੌ ਸੈਂਤੀ ਮੀਟਰ ਦੀ ਉਚਾਈ ਉੱਤੇ ਸਥਿਤ ਹੈ, ਭਾਵ ਕਿ ਸਮੁੰਦਰ ਦੇ ਪੱਧਰ ਤੋਂ ਗਿਆਰਾਂ ਹਜ਼ਾਰ ਨੌ ਸੌ ਬੱਤੀ ਫੁੱਟ ਦੀ ਉਚਾਈ ਉੱਤੇ ਸਥਿਤ ਹੈ ਅਤੇ ਇਸ ਨੂੰ ਦੁਨੀਆ ਦੇ ਸਭ ਤੋਂ ਉਚਾਈ ਵਾਲੇ ਸਟੇਡੀਅਮਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਦੀ ਸਥਾਪਨਾ ਅਤੇ ਇੱਥੇ ਮੈਚ ਹੋਣ ਦਾ ਸਿਲਸਿਲਾ ਸੰਨ ਉੱਨੀ ਸੌ ਤੀਹ ਵਿੱਚ ਸ਼ੁਰੂ ਹੋਇਆ ਅਤੇ ਉਦੋਂ ਤੋਂ ਲੈ ਕੇ ਲਗਾਤਾਰ ਇੱਥੇ ਸਥਾਨਕ ਅਤੇ ਕੌਮਾਂਤਰੀ ਮੈਚ ਹੁੰਦੇ ਆ ਰਹੇ ਨੇ। ਤੁਹਾਨੂੰ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਸਟੇਡੀਅਮ ਉੱਤੇ ਕਈ ਵਰ੍ਹਿਆਂ ਤੱਕ ਪਾਬੰਦੀ ਵੀ ਲੱਗੀ ਰਹੀ। ਫੁੱਟਬਾਲ ਦੀ ਵਿਸ਼ਵ ਪ੍ਰਬੰਧਕ ਸੰਸਥਾ ਫੀਫਾ ਵੱਲੋਂ ਇਸ ਸਟੇਡੀਅਮ ਵਿੱਚ ਮੈਚ ਕਰਵਾਏ ਜਾਣ ਉੱਤੇ ਪਾਬੰਦੀ ਵੀ ਲਾਈ ਗਈ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਇਹ ਆਮ ਨਾਲੋਂ ਜ਼ਿਆਦਾ ਉਚਾਈ ਉੱਪਰ ਸਥਿਤ ਹੈ, ਜਿੱਥੇ ਖਿਡਾਰੀਆਂ ਨੂੰ ਕਾਫੀ ਮੁਸ਼ਕਲਾਂ ਪੇਸ਼ ਆ ਸਕਦੀਆਂ ਨੇ। ਮਈ ਦੋ ਹਜ਼ਾਰ ਸੱਤ ਤੱਕ ਫੀਫਾ ਵੱਲੋਂ ਇਸ ਸਟੇਡੀਅਮ ਵਿੱਚ ਮੈਚ ਕਰਵਾਏ ਜਾਣ ਉੱਤੇ ਪਾਬੰਦੀ ਲਾਈ ਗਈ ਸੀ। ਹਾਲਾਂਕਿ ਅਗਲੇ ਸਾਲ ਯਾਨੀ ਕਿ ਮਈ ਦੋ ਹਜ਼ਾਰ ਅੱਠ ਵਿੱਚ ਇੱਥੋਂ ਪਾਬੰਦੀ ਨੂੰ ਹਟਾ ਲਿਆ ਗਿਆ ਅਤੇ ਇਸ ਉਪਰੰਤ ਲਗਾਤਾਰ ਇੱਥੇ ਮੈਚ ਹੁੰਦੇ ਰਹੇ ਨੇ।
ਇਸ ਦਰਮਿਆਨ ਕਈ ਵਾਰ ਇੱਥੇ ਆਉਣ ਵਾਲੀਆਂ ਵਿਦੇਸ਼ੀ ਟੀਮਾਂ ਮੈਚ ਖੇਡਣ ਲੱਗਿਆਂ ਅਸਹਿਜ ਮਹਿਸੂਸ ਕਰਦੀਆਂ ਨੇ। ਕਈ ਖਿਡਾਰੀ ਆਕਸੀਜਨ ਦੀ ਦਿੱਕਤ ਹੋਣ ਦੀ ਵੀ ਸ਼ਿਕਾਇਤ ਕਰਦੇ ਵੇਖੇ ਗਏ ਨੇ ਅਤੇ ਕਈਆਂ ਦਾ ਮੰਨਣਾ ਹੈ ਕਿ ਇੱਥੇ ਖੇਡਣਾ ਦੁਨੀਆ ਦੀ ਸਭ ਤੋਂ ਵੱਡੀ ਚੁਣੌਤੀ ਵਾਲੀ ਗੱਲ ਬਣ ਜਾਂਦਾ ਹੈ। ਪਰ ਇਸ ਦੇ ਬਾਵਜੂਦ ਇਹ ਸਟੇਡੀਅਮ ਆਪਣੇ ਇਸ ਵਿਲੱਖਣ ਦਿੱਖ ਕਰਕੇ ਲਗਾਤਾਰ ਦੁਨੀਆ ਭਰ ਵਿੱਚ ਚਰਚਾ ਦਾ ਵਿਸ਼ਾ ਬਣਦਾ ਰਿਹਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸੇ ਸ਼ਹਿਰ ਲਾ ਪਾਜ਼ ਦੇ ਵਿੱਚ ਕਈ ਰੰਗਾਰੰਗ ਪ੍ਰੋਗਰਾਮ ਵੀ ਹੁੰਦੇ ਨੇ ਅਤੇ ਗੀਤ ਸੰਗੀਤ ਦੇ ਆਯੋਜਨ ਵੀ ਹੁੰਦੇ ਨੇ ਅਤੇ ਬਹੁਤੀ ਵਾਰ ਇਸੇ ਸਟੇਡੀਅਮ ਨੂੰ ਮੇਜ਼ਬਾਨ ਵਜੋਂ ਲਿਆ ਜਾਂਦਾ ਹੈ। ਕਈ ਵਿਸ਼ਵ ਪ੍ਰਸਿੱਧ ਕਲਾਕਾਰ ਇਸ ਸਟੇਡੀਅਮ ਵਿੱਚ ਪੇਸ਼ਕਾਰੀ ਵੀ ਦੇ ਚੁੱਕੇ ਨੇ ਅਤੇ ਵੱਡੀ ਗਿਣਤੀ ਦਰਸ਼ਕ ਅਤੇ ਲੋਕੀ ਵੀ ਹਾਜ਼ਰ ਹੁੰਦੇ ਰਹੇ ਨੇ। ਲਗਾਤਾਰ ਇਹ ਸ਼ਹਿਰ ਅਤੇ ਇਸ ਦਾ ਇਹ ਸਟੇਡੀਅਮ ਸੁਰਖੀਆਂ ਵਿੱਚ ਰਹਿੰਦਾ ਹੈ ਅਤੇ ਮੌਜੂਦਾ ਸਮੇਂ ਵੀ ਦੁਨੀਆ ਭਰ ਵਿੱਚ ਇਸ ਸਟੇਡੀਅਮ ਦੀ ਲਗਾਤਾਰ ਚਰਚਾ ਹੋ ਰਹੀ ਹੈ, ਜੋ ਸਭ ਤੋਂ ਉਚਾਈ ਉੱਤੇ ਸਥਿਤ ਖੇਡ ਸਟੇਡੀਅਮ ਵਜੋਂ ਸਾਹਮਣੇ ਆਉਂਦਾ ਹੈ।